ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar channel ਤੇ ਸਵਾਗਤ ਹੈ। ਹੁਣ ਆਪਾਂ ਦੇਖਿਆ ਜਿਵੇਂ ਅਸੀਂ ਵੀਡੀਓ ਬਣਾਈਆਂ ਸੀਗੀਆਂ S M S gold ਦੀਆਂ, ਆਪਣੇ ਜਿਹੜੀ ਖਾਦ ਆਈ ਹੈ S M S gold, ਤੇ ਬਹੁਤ ਕਿਸਾਨ ਵੀਰਾਂ ਨੇ ਇਹਨੂੰ ਪਿਆਰ ਦਿੱਤਾ। ਤਕਰੀਬਨ ਐਂ ਲਾ ਲਓ ਦੂਰੋਂ ਦੂਰੋਂ ਕਿਸਾਨ ਵੀਰ ਵੀ ਇਹਨੂੰ ਲੈ ਕੇ ਗਏ ਤੇ ਬਹੁਤ ਧੰਨਵਾਦ ਸਭ ਤੋਂ ਪਹਿਲਾਂ। ਤੇ ਇਸ ਚੀਜ਼ ਦੀ ਗਰੰਟੀ ਕਰਦੇ ਹਾਂ ਕਿਸਾਨ ਵੀਰੋ, ਤੁਹਾਡੇ ਜਿਹੜੇ ਪੈਸੇ ਹੈ ਜਾਂ ਮਿਹਨਤ ਵੈਸੇ ਨਹੀਂ ਜਾਊਗੀ, ਇਸ ਚੀਜ਼ ਦੀ ਗਰੰਟੀ ਦਿੰਦੇ ਹਾਂ। ਜੇ ਤੁਹਾਡਾ ਨਾ result ਆਇਆ, ਨਾ ਝਾੜ ਵਧਿਆ, ਤਾਂ ਤੁਹਾਡੇ ਪੈਸੇ ਰਿਟਰਨ ਕੀਤੇ ਜਾਣਗੇ ਕਿਰਾਏ ਸਮੇਤ। ਤੇ ਇਸ ਕਰਕੇ ਵੀਰੋ ਬਹੁਤ ਧੰਨਵਾਦ ਤੁਹਾਡਾ। ਸਿਰਫ ਆਪਣਾ ਰਿਸ਼ਤਾ ਇੱਕ ਤੁਸੀਂ ਇਕੱਲਾ ਵੀਡੀਓ ਤੇ ਦੇਖਿਆ ਤੇ ਤੁਸੀਂ ਵਿਸ਼ਵਾਸ ਕਰ ਲਿਆ, ਪਰ ਇਹਨੂੰ ਵਿਸ਼ਵਾਸ ਨੂੰ ਬਰਕਰਾਰ ਰੱਖਣਾ ਸਭ ਤੋਂ ਔਖਾ ਹੁੰਦਾ। ਇੱਕ ਵਾਰ ਤਾਂ ਚਲੋ ਬੰਦਾ ਦੇ ਦਿੰਦਾ ਚੀਜ਼ ਵੀਡੀਓ ਵੀਡੀਓ ਬਣਾ ਕੇ, ਪਰ ਉਹਨਾਂ ਦੇ result ਬਾਅਦ ਚੋਂ ਪਤਾ ਲੱਗਦੇ ਆ। ਇਸ ਕਰਕੇ ਵੀਰੋ ਇਸ ਚੀਜ਼ ਦੀ ਗਰੰਟੀ ਜ਼ਰੂਰ ਦਿੰਦੇ ਹਾਂ, ਜੇ ਤੁਹਾਡਾ ਝਾੜ ਨਾ ਵਧਿਆ, result ਨਾ ਆਇਆ, ਤੁਹਾਡੇ ਪੈਸੇ ਰਿਟਰਨ ਕਿਰਾਏ ਸਮੇਤ ਕਰਾਂਗੇ। ਤੇ ਇੱਕ ਹੋਰ ਕਿਸਾਨ ਵੀਰੋ, ਜਿਵੇਂ ਹੁਣ ਆਪਾਂ ਕਈ ਵਾਰੀ ਜਿੰਕ ਮੈਗਨੀਜ਼ ਦੀਆਂ ਸਪਰੇਆਂ ਜ਼ਿਆਦਾ ਆਪਣੇ ਮੂੰਹ ਇਹੀ ਚੜ੍ਹਿਆ ਹੋਇਆ ਜ਼ਬਾਨ 'ਤੇ ਵੀ ਕਣਕ 'ਤੇ ਜਿੰਕ ਮੈਗਨੀਜ਼ ਕਰ ਦਿਉ, ਪਰ ਕਿਸਾਨ ਵੀਰੋ ਉਹ ਤੋਂ ਫਾਸਟ ਚੀਜ਼ਾਂ ਆ ਗਈਆਂ। ਜਿਵੇਂ ਕਈ ਵਾਰੀ ਕਈ ਕਿਸਾਨ ਵੀਰ ਦੇ ਕਣਕ ਨੂੰ ਮੈਟਰੀ ਲਾ ਲਓ ਜਾਂ ਟੂ ਫੋਰ ਡੀ ਲੀਡਰ, ਕਈ ਜਿਹੜੇ ਹੋਰ ਨਵੇਂ ਟੈਕਨੀਕਲ ਆਏ ਉਹ ਕਣਕ ਨੂੰ ਧੱਕਾ ਲਾ ਜਾਂਦੇ ਆ। ਤਾਂ ਕਿਸਾਨ ਵੀਰੋ ਇਸ ਚੀਜ਼ ਦਾ ਖਾਸ ਕਰਕੇ ਧਿਆਨ ਦਿਓ ਜ਼ਰੂਰ। ਜਿਵੇਂ ਜਿੰਕ ਮੈਗਨੀਜ਼ ਤਾਂ ਤੁਸੀਂ ਕਰ ਹੀ ਰਹੇ ਹੋ, ਜਿਵੇਂ ਆਪਾਂ ਕਹਿ ਦਿੰਦੇ ਹਾਂ ਜਿੰਕ ਮੈਗਨੀਜ਼ ਕਰਦੇ, ਤਾਂ ਇਸ ਚੀਜ਼ ਦਾ ਧਿਆਨ ਦਿਓ। ਜਿੰਕ ਮੈਗਨੀਜ਼ ਦੇ ਨਾਲ ਤੁਸੀਂ ਆਹ ਲਿਕੁਇਡ ਸਲਫਰ ਪਚਵੰਜਾ ਪੁਆਇੰਟ ਸੋਲਾਂ ਪਰਸੈਂਟ ਐਸ ਸੀ ਇਹ ਜ਼ਰੂਰ ਨਾਲ ਐਡ ਕਰਿਓ। ਜਿੱਥੇ ਤੁਹਾਡੀ ਕਣਕ ਦੋ ਵਾਰੀ ਕ ਦੋ ਵਾਰੀ ਕਰੋਗੇ ਤੁਸੀਂ, ਫਿਰ ਤੁਹਾਡੀ ਬਹਾਲ ਹੋਊਗੀ ਕਣਕ ਅਤੇ ਤੁਹਾਡੀ ਇੱਕ ਗੇੜੇ ਨਾਲ ਹੀ ਕਣਕ ਹਰੀ ਭਰੀ ਹੋ ਜੂਗੀ ਅਤੇ ਕਣਕ ਫੋਟ ਕਰੂਗੀ। ਇਹ ਲਿਕੁਇਡ ਸਲਫਰ ਹੈ। ਹਾਂ, ਇਹ ਕਿਸਾਨ ਵੀਰ ਜਿਹੜੇ ਊਂ ਕਰਨ ਜਾ ਰਹੇ ਹੈ ਲਿਕੁਇਡ ਜ਼ਿੰਕ, ਲਿਕੁਇਡ ਆਪਣੇ ਜ਼ਿੰਕ ਮੈਗਨੀਜ਼ ਵੈਸੇ ਕਰਨ ਜਾ ਰਹੇ ਹੈ ਪਾਊਡਰ ਵਾਲੀ, ਤਾਂ ਤਾਂ ਵੀ ਤੁਸੀਂ ਇਹ ਲਿਕੁਇਡ ਸਲਫਰ ਪਾ ਸਕਦੇ ਹੋ। ਜੇ ਤੁਸੀਂ ਸਲਫਰ ਨਹੀਂ ਪਾਈ ਹੋਈ ਤਾਂ ਜੇ ਤੁਸੀਂ ਸਲਫਰ ਨਹੀਂ ਪਾਈ ਹੋਈ ਤਾਂ ਤੁਸੀਂ ਇਹ ਉੱਪਰੋਂ ਸਪਰੇਅ ਕਰ ਸਕਦੇ ਹੋ ਲੀਟਰ ਢਾਈ ਤਿੰਨ ਕਿੱਲਿਆਂ 'ਚ ਜ਼ਿੰਕ ਮੈਗਨੀਜ਼ ਪਾਊਡਰ ਵਾਲੀ ਜਦੋਂ ਤੁਸੀਂ ਕਰੋਗੇ। ਇੱਕ ਹੋਰ ਕਿਸਾਨ ਵੀਰੋ, ਨਵੀਂ ਮੈਗਨੀਜ਼ ਆਈ ਹੈ, ਅਠਤਾਲੀ ਪਰਸੈਂਟ ਹੈ ਮੈਗਨੀਜ਼। ਇਹਦੇ ਬਹੁਤ ਸੋਹਣੇ result ਆਉਣਗੇ, ਕਿਉਂਕਿ ਇੱਕ ਤਾਂ ਅਠਤਾਲੀ ਪਰਸੈਂਟ ਹੈ, ਕਈ ਜਿਹੜੇ ਆਪਣੇ ਪਾਊਡਰ ਵਾਲੀ ਹੁੰਦੀ ਹੈ ਉਹ ਤੀਹ ਪਰਸੈਂਟ ਹੁੰਦੀ ਹੈ। ਹੋ ਸਕਦਾ ਉਹ ਦੋ ਸਪਰੇਆਂ ਕਰਨ ਨਾਲ ਕਣਕ ਹਰੀ ਭਰੀ ਅਤੇ ਫੋਟ ਕਰੇ। ਇਹਦੇ ਨਾਲ ਇੱਕ ਨਾਲ ਹੀ ਤੁਹਾਡਾ ਹੱਲ ਹੋ ਜਾਊਗਾ ਵੀ ਐ ਨਹੀਂ ਡਬਲ ਭਕਾਈ ਹੋਊਗੀ ਜਾਂ ਡਬਲ ਖਰਚਾ ਹੋਊਗਾ ਆਪਣੇ, ਜਿਵੇਂ ਆਪਾਂ ਕਰਦੇ ਹਾਂ ਜਾਂ ਕਰਵਾਉਂਦੇ ਹਾਂ ਭਾੜੇ 'ਤੇ। ਅਤੇ ਤੁਹਾਨੂੰ ਇੱਕ ਸਪਰੇਅ ਨਾਲ ਹੀ, ਕਿਉਂਕਿ ਇਹਦੇ result ਕਿਉਂ ਜ਼ਿਆਦਾ ਆਉਣਗੇ, ਕਿਉਂਕਿ ਇਹਦੇ ਨਾਲ ਲਿਕੁਇਡ ਜ਼ਿੰਕ ਵੀ ਘੁਲ ਜੂਗੀ, ਕਿਉਂਕਿ ਪਾਊਡਰ ਵਾਲੀ ਮੈਗਨੀਜ਼ ਦੇ ਵਿੱਚ ਆਪਾਂ ਲਿਕੁਇਡ ਜ਼ਿੰਕ ਨਹੀਂ ਘੋਲ ਸਕਦੇ। ਇਹ ਕਿਸਾਨ ਵੀਰ ਦੇਖਦੇ ਆ ਗਲਤੀ ਕਰ ਲੈਂਦੇ ਆ, ਪਾਊਡਰ ਵਾਲੀ ਜ਼ਿੰਕ 'ਚ ਲਿਕੁਇਡ ਜ਼ਿੰਕ, ਪਾਊਡਰ ਵਾਲੀ ਮੈਗਨੀਜ਼ 'ਚ ਲਿਕੁਇਡ ਜ਼ਿੰਕ ਘੋਲਣ ਦੀ ਕੋਸ਼ਿਸ਼ ਕਰਦੇ ਆ, ਉਹ ਘੁਲਦੀ ਨਹੀਂ ਕਿਸਾਨ ਵੀਰੋ। ਮੈਗਨੀਜ਼ ਦੇ ਵਿੱਚ ਲਿਕੁਇਡ ਜ਼ਿੰਕ ਨਹੀਂ ਘੁਲਦੀ। ਜੇ ਤੁਸੀਂ ਲਿਕੁਇਡ ਮੈਗਨੀਜ਼ ਕਰੋਗੇ, ਇਹਦੇ ਵਿੱਚ ਲਿਕੁਇਡ ਜ਼ਿੰਕ ਘੁਲ ਜੂਗੀ ਤੇ ਤੁਹਾਨੂੰ ਜ਼ਿੰਕ ਵਧੀਆ ਮਿਲ ਗਈ। ਵੀ ਕਹਿਣ ਦਾ ਭਾਵ ਹੈ, ਜੇ ਆਪਾਂ ਪਾਊਡਰ ਵਾਲੀ ਮੈਗਨੀਜ਼ ਕਰਾਂਗੇ ਤਾਂ ਪਾਊਡਰ ਵਾਲੀ ਪਾਣੀ ਪਊਗੀ ਆਪਾਂ ਨੂੰ ਜ਼ਿੰਕ, ਚਾਹੇ ਤੇਤੀ ਪਰਸੈਂਟ, ਇੱਕੀ ਪਰਸੈਂਟ ਜਾਂ ਫਿਰ ਲਾ ਲਓ ਤੁਸੀਂ ਬਾਰਾਂ ਪਰਸੈਂਟ। ਤਾਂ ਇਹਦੇ ਨਾਲ ਤੁਸੀਂ ਲਿਕੁਇਡ ਜ਼ਿੰਕ ਕਰੋਗੇ ਤਾਂ ਬਹੁਤ ਸੋਹਣੇ result ਆਉਣਗੇ। ਲਿਕੁਇਡ ਜ਼ਿੰਕ ਕਿਉਂਕਿ ਉਹਦੇ ਤੇਤੀ ਜਾਂ ਇੱਕੀ ਦੇ ਆਪਾਂ ਸੈਂਪਲ ਦੇਖਦੇ ਹਾਂ, ਜ਼ਿਆਦਾਤਰ ਤਾਂ ਫੇਲ ਹੋ ਗਏ ਸੀਗੇ। ਤਾਂ ਲਿਕੁਇਡ ਜ਼ਿੰਕ ਦੇ result ਲਿਕੁਇਡ ਮੈਗਨੀਜ਼ ਨਾਲ ਵਧੀਆ ਆਉਣਗੇ। ਇੱਕ ਮੈਗਨੀਜ਼ ਇਹ ਅਠਤਾਲੀ ਪਰਸੈਂਟ ਆ ਗਈ, ਜਿੱਥੇ ਤੁਸੀਂ ਦੋ ਸਪਰੇਆਂ ਕਰੋਗੇ, ਇੱਕ ਨਾਲ ਹੀ ਤੁਹਾਡੀ ਕਣਕ ਬਹੁਤ ਵਧੀਆ ਬਣ ਜੂ। ਇੱਕ ਇਹਦਾ ਵਜ਼ਨ ਲੀਟਰ ਦਾ ਦੋ ਕਿਲੋ ਵਜ਼ਨ ਹੈ, ਇੱਕ ਲੀਟਰ ਮੈਗਨੀਜ਼ ਦਾ ਦੋ ਕਿਲੋ ਵਜ਼ਨ ਹੈ, ਇੰਨੀ ਨਿੱਗਰ ਹੈ ਇਹ। ਤੇ ਲਿਕੁਇਡ ਜ਼ਿੰਕ ਵੀ ਇੱਕ ਕਿਲੋ ਦਾ ਪੌਣੇ ਦੋ ਕਿਲੋ ਵਜ਼ਨ ਹੁੰਦਾ। ਲਿਕੁਇਡ ਜ਼ਿੰਕ ਦਾ ਵੀ ਜਿਹੜਾ ਤੁਸੀਂ ਦੇਖੋਗੇ, ਉਹ ਵੀ ਪੌਣੇ ਦੋ ਕਿਲੋ ਦਾ ਹੁੰਦਾ ਇੱਕ ਲੀਟਰ ਵਾਲਾ। ਤੇ ਇੱਕ ਹੋਰ ਕਿਸਾਨ ਵੀਰੋ, ਜਿਵੇਂ ਅਸੀਂ ਵੀਟ ਸਪੈਸ਼ਲ ਨਾਲ ਜਵੈਲਿਕ ਐਸਿਡ, ਕਈ ਕਿਸਾਨ ਵੀਰ ਜ਼ਿੰਕ ਮੈਗਨੀਜ਼ ਕਰਦੇ ਆ, ਤਾਂ ਤੁਸੀਂ ਕਿੱਲੇ ਦੋ ਕਿੱਲੇ 'ਚ ਸਾਡੇ ਆਖੇ ਇਹ ਕਰਕੇ ਦੇਖਿਓ, ਵੀਟ ਸਪੈਸ਼ਲ ਤੇ ਆਪਣੇ ਜਵੈਲਿਕ ਐਸਿਡ, ਕਿਸੇ ਵੀ ਕੰਪਨੀ ਦਾ ਤੁਸੀਂ ਵੀਟ ਸਪੈਸ਼ਲ, ਤੇ ਅਸੀਂ ਤਾਂ ਚਲੋ ਇਹ ਵਰਤਦੇ ਹਾਂ, ਤੇ ਤੁਸੀਂ ਕਿਸੇ ਵੀ ਕੰਪਨੀ ਦਾ ਵੀਟ ਸਪੈਸ਼ਲ ਜਾਂ ਆਪਣੇ ਜਵੈਲਿਕ ਐਸਿਡ ਯੂਜ਼ ਕਰਕੇ ਦੇਖਿਓ। ਨਾਲ ਜਿਵੇਂ ਦੋ ਸੌ ਲੀਟਰ ਪਾਣੀ ਲਾਉਂਗੇ ਤਾਂ ਕਿੱਲੇ ਦੀ ਦੋ ਕਿਲੋ ਯੂਰੀਆ ਜ਼ਰੂਰ ਐਡ ਕਰ ਲਿਓ। ਚਾਹੇ ਤੁਸੀਂ ਪਾਊਡਰ ਵਾਲੀ ਮੈਗਨੀਜ਼ ਜ਼ਿੰਕ ਕਰੋ, ਚਾਹੇ ਤੁਸੀਂ ਆਹ ਜਵੈਲਿਕ ਐਸਿਡ ਵੀਟ ਸਪੈਸ਼ਲ ਕਰੋ, ਦੋ ਕਿਲੋ ਯੂਰੀਆ, ਦੋ ਸੌ ਲੀਟਰ ਪਾਣੀ ਲਾਉਣ ਜਾ ਰਹੇ ਹੋ ਤਾਂ ਦੋ ਕਿਲੋ ਯੂਰੀਆ ਪਾ ਲਿਓ। ਜੇ ਪਾਣੀ ਘੱਟ ਲਾ ਰਹੇ ਹੋ ਤਾਂ ਯੂਰੀਆ ਉਸ ਹਿਸਾਬ ਨਾਲ ਕਿਲੋ ਡੇਢ ਡੇਢ ਕਿਲੋ ਕਰ ਲਿਓ। ਆਹੀ ਵੀਰੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। S M S gold ਨੂੰ ਦੁਬਾਰਾ ਕਰਦਾ ਬਹੁਤ ਧੰਨਵਾਦ, ਤੁਸੀਂ ਪਿਆਰ ਦਿੱਤਾ ਤੇ ਇਸ ਚੀਜ਼ ਦੀ ਗਰੰਟੀ ਹੈ ਤੁਹਾਡੇ ਕਿਰਾਏ ਸਮੇਤ ਪੈਸੇ ਵਾਪਸ ਕੀਤੇ ਜਾਣਗੇ ਜੇ ਤੁਹਾਡਾ ਝਾੜ ਨਾ ਵਧਿਆ ਜਾਂ result ਨਾ ਆਇਆ। ਆਹੀ ਗੱਲਾਂ ਸਾਂਝੀਆਂ ਕਰਨੀਆਂ ਸੀ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਇੱਕ ਮੇਰੀ ਬੇਨਤੀ ਹੈ, ਜਿਹੜੇ ਨਵੇਂ ਵੀਰ ਚੈਨਲ ਤੇ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।